ਬੋਲ ਸੱਚੇ ਦਰਬਾਰ ਕੀ ਜੈ।
ਵਾਰ ਕੀ ਜੈ।
ਇਸ ਮੌਕੇ ਗ੍ਰੀਨ ਪੰਜਾਬ ਮਿਸ਼ਨ ਟੀਮ ਅਹ ਸਤਪਾਲ ਸਿੰਘ ਡੇੜਕਾ, ਮੈਡਮ ਕੰਚਨ ਗੁਪਤਾ ਜੀ, ਮਾਈ ਸਾਹਿਬ ਨਰੇਸ਼ ਵਰਮਾ, ਖੰਨਾ ਸਾਹਿਬ ਤੇ ਇੱਧਰ ਭਾਈ ਸਾਹਿਬ, ਅਹ ਅਸੀਂ ਸਾਰੇ ਹੀ ਅਹ ਡੇਰਾ ਆਪੋ ਆਪ ਜਗਰਾਉਂ, ਜਿਹੜਾ ਕਿ ਡੇਰਾ ਆਪੋ ਆਪ ਛੀਂਟਾ ਵਾਲੇ ਛੋਟਾ ਦਰਬਾਰ ਹੈ ਅਹ ਜਗਰਾਵਾਂ ਦੇ ਵਿੱਚ, ਤਾਂ ਉੱਥੇ ਬਾਬਾ ਜੀ ਦੇ ਹੁਕਮ ਦੇ ਅਨੁਸਾਰ, ਬਾਬਾ ਰਵੀ ਪ੍ਰਕਾਸ਼ ਜੀ,
ਮੇਨ ਤਾਂ ਉਹ ਨੇ।
ਹਾਂਜੀ ਹਾਂਜੀ।
ਤਾਂ ਉਹਨਾਂ ਦੇ ਹੁਕਮ ਦੇ ਅਨੁਸਾਰ ਇਹ ਹਰ ਪਾਸੇ ਹੀ ਹਰਿਆਲੀ ਹੋਵੇ, ਤਾਂ ਅੱਜ ਉਸ ਦੀ ਸ਼ੁਰੂਆਤ ਇਹ ਅੰਬ ਦਾ ਬੂਟਾ ਲਗਾ ਕੇ ਦੇਖ ਰਹੇ ਹੋ। ਅਹ ਸਤਪਾਲ ਸਿੰਘ ਡੇੜਕਾ ਜੀ ਇੱਕ ਇੱਕ ਪੱਤੇ ਨੂੰ ਨਹਿਲਾ ਰਹੇ ਨੇ, ਤਾਂ ਬਹੁਤ ਹੀ ਸੁੰਦਰ ਨਜ਼ਾਰਾ ਹੈ। ਸ਼ੁਰੂਆਤ ਹੋ ਚੁੱਕੀ ਹੈ, ਅੱਜ ਇਹ ਪਹਿਲਾ ਬੂਟਾ ਲੱਗਿਆ। ਤਾਂ ਅਹ, ਖੰਨਾ ਸਾਹਿਬ, ਇਹ ਅਹ, ਕਿੰਨੀ ਸੋਚ ਹੈਗੀ ਹੈ, ਇਹ ਕਿੱਡੀ ਕੁ ਸੋਚ ਹੈ?
ਸਾਡੀ ਤਾਂ ਸੋਚ ਹੈ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਹੀ ਲਾਣਾ ਚਾਹੀਦਾ ਵਾ ਜੀ। ਤੋ ਜਿਹੜਾ ਸਾਡੇ ਮਾਸਟਰ ਜੀ ਹੈ, ਇਹਨਾਂ ਦਾ ਬਹੁਤ ਉਪਰਾਲਾ ਹੈ ਸਾਡੇ ਜਗਰਾਉਂ ਦੇ ਵਿੱਚ, ਇਹਨਾਂ ਦਾ ਬਹੁਤ ਯੋਗਦਾਨ ਹੈ। ਡੇੜਕਾ ਸਾਹਿਬ, ਮੈਡਮ ਜੀ, ਸਾਡੇ ਮਨੀਸ਼ ਅਰੋੜਾ ਜੀ, ਇਹਨਾਂ ਸਾਰਿਆਂ ਦੇ ਮਿਹਨਤ ਦੇ ਨਾਲ ਮਾਸਟਰ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਜਿਨ੍ਹਾਂ ਨੇ ਇਸ ਉਪਰਾਲੇ ਨੂੰ ਜਾਮੀ ਅੰਜਾਮਾ ਪਹੁੰਚਾਇਆ ਜੀ।
ਵਾਹ ਜੀ। ਨਹੀਂ ਨਹੀਂ ਨਹੀਂ, ਆ ਤਾਂ ਸਾਰੀ ਟੀਮ ਦਾ ਜੀ। ਹਾਂਜੀ,
ਬਹੁਤ ਧੰਨਵਾਦੀ ਹਾਂ ਅਸੀਂ ਸਾਰੀ ਟੀਮ ਦੇ।
ਵਾਹ ਜੀ ਵਾਹ। ਗ੍ਰੀਨ ਪੰਜਾਬ ਮਿਸ਼ਨ ਦੇ ਨਾਲ ਤੁਸੀਂ ਵੀ ਗ੍ਰੀਨ ਟੀ ਸ਼ਰਟ ਪਾਈ ਹੈ ਹਨਾ, ਤੇ ਉਧਰ ਮਨੀਸ਼ ਅਰੋੜਾ ਜੀ ਵੀ ਬਹੁਤ ਸੇਵਾ ਅਹ, ਕਰਦੇ ਨੇ।
ਹਾਂਜੀ ਜੀ, ਹਾਂਜੀ, ਅਸੀਂ ਤਾਂ ਤੁਹਾਡੇ ਆਸ਼ੀਰਵਾਦ ਨਾਲ ਮਾਸਟਰ ਜੀ ਦੇ।
ਤਾਂ ਸਮਝਦੇ ਹੋ ਜੀ ਇਹ ਉਪਰਾਲਾ ਵਧੀਆ ਮਨੀਸ਼ ਜੀ?
ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਵਧੀਆ। ਸਭ ਨੂੰ ਇੱਕ ਇੱਕ ਜ਼ਿੰਦਗੀ ਦੇ ਵਿੱਚ ਆਪਣੇ ਹਰ ਹਰ ਇੱਕ ਬੰਦੇ ਨੂੰ ਲਾਣਾ ਚਾਹੀਦਾ ਜੀ, ਇੱਕ ਇੱਕ ਦਰਖਤ ਤਾਂ ਜ਼ਰੂਰ ਲਾਣਾ ਚਾਹੀਦਾ।
ਹਾਂ, ਇੱਕ ਦਰਖਤ ਦਾ ਜ਼ਰੂਰ। ਤਾਂ ਇਸ ਦਰਖਤ ਨੂੰ ਅੱਜ ਲਾਇਆ ਗਿਆ ਹੈਗਾ ਹਨਾ, ਇਹ ਤੁਹਾਡੇ ਉਹ ਸੀਨ ਆ ਰਿਹਾ ਸਾਹਮਣੇ ਵੀ ਜਦੋਂ ਇਹਦੇ ਅੰਬ ਹਨਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਜਦੋਂ ਇਹ ਜੋਬਨ ਰੁੱਤ ਤੇ ਹੋਣਾ ਹੈ, ਅਸੀਂ ਪਤਾ ਨਹੀਂ ਹੋਣਾ ਇਸ ਸੰਸਾਰ 'ਚ ਤੇ ਨਹੀਂ।
ਨਹੀਂ ਜੀ, ਬੱਚੇ ਬੱਚੇ ਤੁਹਾਡੇ ਬੱਚੇ ਅੰਬ, ਤੁਹਾਡੇ ਪੋਤੇ ਪੋਤੀਆਂ ਅੰਬ
ਬਿਲਕੁਲ ਜੀ, ਬਿਲਕੁਲ। ਸਾਡੇ ਬੱਚੇ, ਪੋਤੇ
ਹਾਂ
ਵਧਣਗੇ।
ਪੋਤੀਆਂ, ਜੋ ਵੀ ਸੇਵਕ ਇੱਥੇ ਆਊਗਾ, ਉਹ ਇਸ ਚੀਜ਼ ਦਾ ਬਹੁਤ ਹੀ ਆਨੰਦ ਮਾਣਨਗੇ। ਛਾਂ ਦਾ, ਪਸ਼ੂ ਜਿਹੜੇ ਪੰਛੀ ਹੈ ਉਹ ਆਪਣਾ ਘੋਂਸਲਾ
ਹਾਂਜੀ, ਆ ਦੇਖ ਰਹੇ ਹੋ, ਹਾਂ ਇਹ
ਕਿੰਨੇ ਪੰਛੀ ਆਣਗੇ।
ਬਣਾਉਣਗੇ। ਬਿਲਕੁਲ, ਡੇੜਕਾ ਸਾਹਿਬ ਵੀ ਲੱਗੇ ਹੋਏ ਆ ਜੀ ਉੱਧਰ।
ਹਨਾ, ਇਹ ਆ ਬਹੁਤ ਵਧੀਆ ਢੰਗ ਦੇ ਨਾਲ ਟੋਏ ਪੱਟ ਕੇ ਹਨਾ, ਇਹ ਜਦੋਂ ਇੱਕ ਲਾਈਨ 'ਚ ਬ੍ਰਿਕਸ਼ ਲੱਗੇ ਹੋਣੇ ਆ।
ਬਹੁਤ ਹੀ ਜ਼ਿਆਦਾ ਉਪਰਾਲਾ ਜੀ, ਬਿਲਕੁਲ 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 ਜੀ, ਬਿਲਕੁਲ ਜੀ। ਗ੍ਰੀਨ ਪੰਜਾਬ ਦਾ ਇਹ ਬਹੁਤ ਬਹੁਤ ਉਪਰਾਲਾ ਜੀ, ਬਹੁਤ ਮਿਹਨਤ ਹੈ ਇਹਨਾਂ ਦੀ।
ਹਾਂਜੀ ਹਾਂਜੀ। ਤਾਂ ਕੰਚਨ ਮੈਡਮ, ਇਹ ਅੱਜ ਬਾਬਾ ਜੀ ਦਾ ਆਸ਼ੀਰਵਾਦ ਵੀ ਮਿਲ ਰਿਹਾ ਨਾਲ ਦੀ ਨਾਲ।
ਹੁਣ ਮੈਂ ਕਿਸੇ ਇਸ ਲਾਈਨ 'ਚ ਪਹਿਲਾਂ ਅੰਬੀ ਲਾ ਦਈਏ, ਇਸ ਲਾਈਨ ਇਸ ਲਾਈਨ 'ਚ ਪੰਜ ਚਾਰ ਅੰਬੀ ਲਾ ਦਈਏ।
ਹਾਂਜੀ, ਤਾਂ ਦੇਖ ਰਹੇ ਹੋ ਤਾਂ ਬੜੇ ਸੁੰਦਰ ਢੰਗ ਦੇ ਨਾਲ ਇਹ ਬੂਟੇ ਲੱਗ ਰਹੇ ਨੇ, ਨਾਲ ਨਾਲ ਪਾਣੀ ਦੀ ਸੇਵਾ ਤੇ ਆ।
ਬਹੁਤ ਕਿੰਨਾ ਵਧੀਆ ਲੱਗ ਰਿਹਾ ਦੇਖੋ, ਤੁਹਾਡੇ ਸਦਕੇ ਮਤਲਬ ਆਪਾਂ ਜਗ੍ਹਾ ਤੇ ਪਹੁੰਚੇ, ਤੁਸੀਂ ਆਪਣੀ ਟੀਮ ਨੂੰ ਇੱਥੇ ਲੈ ਕੇ ਆਏ ਆ।
ਹਾਂਜੀ ਜੰਟਾ ਜੀ, ਹਾਂਜੀ,
ਤੁਹਾਨੂੰ ਲੱਗਿਆ ਕਿ ਮੇਰੀ ਟੀਮ ਨੂੰ ਇੱਥੇ ਥੋੜਾ ਜਿਹਾ
ਕਿਉਂਕਿ ਇਹ ਟੀਮ ਕਹਿੰਦੀ ਹੈ ਵੀ ਸਾਨੂੰ ਖਾਲੀ ਜਗ੍ਹਾ ਦਿਓ, ਤਾਂ ਜਦੋਂ ਬਾਬਾ ਜੀ ਦਾ ਤਾਂ ਹੁਕਮ ਹੋ ਗਿਆ ਤਾਂ ਫਿਰ
ਜਗ੍ਹਾ ਦਿਓ।
ਬਿਲਕੁਲ ਜੀ।
ਖਾਲੀ ਹੀ ਖਾਲੀ, ਜਿਵੇਂ ਕਹਿੰਦੇ ਆ ਹਰ ਜਗ੍ਹਾ
ਖਾਲੀ ਜਗ੍ਹਾ। ਨਜ਼ਾਰਾ ਦੇਖੋ, ਜਦੋਂ ਜੀ ਇਹ ਲੱਗ ਗਿਆ ਤਾਂ ਹਰਾ ਭਰਾ ਕਿੰਨਾ ਵਧੀਆ ਲੱਗੂ।
ਕਿੰਨਾ ਹੋਊਗਾ ਹਨਾ। ਤਾਂ ਦੇਖ ਰਹੇ ਹੋ ਬੜਾ ਸੁੰਦਰ ਹੈ। ਇਹ ਸਾਹਮਣੇ ਸ਼ੈੱਡ ਪੈਣਾ ਤੇ ਸ਼ੈੱਡ ਤੋਂ ਬਾਅਦ ਇਹ ਹਰਿਆਲੀ ਹੋਏਗੀ। ਆ ਡੇੜਕਾ ਸਾਹਿਬ, ਹਰ ਰੋਜ਼ ਹੀ ਬੂਟੇ ਲਾਉਂਦੇ ਹੋ, ਅੱਜ ਕਿੱਦਾਂ ਦੀ ਫੀਲਿੰਗ ਹੈ ਇਹ ਪਵਿੱਤਰ ਸਥਾਨ ਤੇ, ਜਿੱਥੇ ਕਿ ਬਹੁਤ ਸੰਗਤ ਜੁੜੀ ਹੋਈ ਹੈ, ਡੇਰਾ ਆਪੋ ਆਪ ਜਗਰਾਵਾਂ?
ਪਹਿਲਾਂ ਵੀ ਟੀਮ ਪਿਛਲੇ ਦੋ ਸਾਲ ਪਹਿਲਾਂ ਵੀ ਇੱਥੇ ਸੇਵਾ ਅਸੀਂ ਕਰਕੇ ਗਏ ਸੀਗੇ ਜੀ।
ਅੱਛਾ ਜੀ।
ਤੇ ਬਹੁਤ ਅੱਛਾ ਲੱਗਦਾ ਜਦੋਂ ਧਾਰਮਿਕ ਸਥਾਨਾਂ ਤੇ ਪੌਦੇ ਲਾਉਣ ਜਾਈਦਾ ਔਰ ਜਿੱਥੇ ਦੇ ਪ੍ਰਬੰਧਕਾਂ ਦੀ ਭਾਵਨਾ ਹੋਵੇ।
ਬਹੁਤ ਵੱਡੀ ਗੱਲ ਹੈ।
ਹਨਾ, ਜਦੋਂ ਪ੍ਰਬੰਧਕਾਂ ਦੀ ਭਾਵਨਾ ਹੋਵੇ ਵੀ ਅਸੀਂ ਪੌਦੇ ਲਾ ਕੇ ਸੰਭਾਲਣੇ ਆ, ਕਿਉਂਕਿ ਜੇ ਬਾਬਾ ਜੀ, ਜਿਵੇਂ ਹੁਣ ਬਾਬਾ ਜੀ ਦੀ ਗੱਲ ਹਨਾ, ਬਾਬਾ ਜੀ ਦੇ ਮਨ ਦੇ ਵਿੱਚ ਆਈ ਪੌਦੇ ਸਾਡੇ ਲੱਗਣ, ਜਦੋਂ ਬਾਬਾ ਜੀ ਦੇ ਮਨ ਚ ਆਇਆ ਤੇ ਬਾਬਾ ਜੀ ਨੇ ਆਪਣੇ ਲੱਖਾਂ ਸ਼ਰਧਾਲੂਆਂ ਨੂੰ ਵੀ ਕਹਿ ਦੇਣਾ ਤੇ ਇੱਕ ਬੰਦੇ ਦੇ ਇੱਕ ਬਚਨ ਦੇ ਨਾਲ ਲੱਖਾਂ ਪੌਦੇ ਲੱਗ ਜਾਣੇ।
ਲੱਗ ਜਾਣੇ ਆ। ਬਹੁਤ ਸੋਹਣੀ ਸੋਚ ਹੈ ਤੇ ਦੇਖੋ ਨਾਲ ਦੀ ਨਾਲ ਹੀ ਸ਼ੁਰੂ ਹੋ ਗਈ ਹਨਾ, ਤੇ ਲੱਗ ਵੀ ਗਏ ਇੱਧਰ ਹਨਾ। ਬਹੁਤ ਹੀ ਦੇਖੋ ਲਹਿਰਾਨ ਵੀ ਲੱਗ ਗਿਆ ਉਹ ਬੂਟਾ ਜਿਹੜਾ ਪਹਿਲਾ ਬੂਟਾ ਲੱਗਿਆ।
ਪਾਣੀ ਦੇਣ ਤੋਂ ਬਾਅਦ ਕਿਵੇਂ ਲਹਿ ਲਹਾ ਰਿਹਾ ਜੀ।
ਲਹਿਰ ਲਹਾ ਰਿਹਾ। ਤਾਂ ਬਹੁਤ ਬਹੁਤ ਅ, ਜਿਹੜੀ ਵੀ ਸੰਗਤ ਮਨੀ ਅ, ਅਰੋੜਾ ਜੀ ਹਨਾ, ਅਰੋੜਾ ਪਰਿਵਾਰ, ਮੁਕੇਸ਼ ਜੀ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਦੇਰ ਤੋਂ ਸੇਵਾ ਦੇਖ ਰਹੇ ਆ ਤੇ ਬੜਾ ਵਧੀਆ ਅ, ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅ, ਸਾਡੇ ਗ੍ਰੀਨ ਪੰਜਾਬ ਮਿਸ਼ਨ ਟੀਮ ਤੋਂ ਜੋ ਵੀ ਤੁਹਾਨੂੰ ਗੁਜ਼ਾਰਿਸ਼ ਹੋਵੇ, ਜਦੋਂ ਮਰਜ਼ੀ ਹਨਾ ਇਸ
ਧੰਨਵਾਦ ਜੀ।
ਤੁਸੀਂ ਮਤਲਬ ਇੱਥੇ ਤਾਂ ਲਗਵਾਏ ਰਹੇ ਆ, ਹੋਰ ਵੀ ਜਗ੍ਹਾ ਦੇਖੋ।
ਹੋਰ ਵੀ ਜਗ੍ਹਾ।
ਆਪਣੇ ਇਹ ਤਾਂ ਆਪਣੇ ਹੱਥੀਂ ਤੁਸੀਂ ਉੱਥੇ ਲਗਾਓ।
ਹਾਂਜੀ ਹਾਂਜੀ ਦੀਦੀ, ਜ਼ਰੂਰ ਜ਼ਰੂਰ।
ਤਾਂ ਬਹੁਤ ਬਹੁਤ ਸ਼ੁਕਰੀਆ ਸਾਡੇ ਗੁਰਜੰਟ ਜੰਟੇ ਦਾ ਵੀ, ਜਿਹਦੇ ਕੈਮਰੇ ਰਾਹੀਂ ਤੁਸੀਂ ਸਾਰੇ ਸਾਨੂੰ ਦੇਖ ਰਹੇ ਹੋ।
ਮਨੀਸ਼ ਤੋਂ
ਤਾਂ ਇੱਕ ਬੂਟਾ ਇਸ ਡੇਰੇ ਦੇ ਸ਼ਰਧਾਲੂ ਮਨੀਸ਼ ਅਰੋੜਾ ਅਹ ਉਹ ਵੀ ਆਪਣੇ ਕਰ ਕਮਲਾਂ ਨਾਲ ਲਾ ਰਹੇ ਨੇ। ਤਾਂ ਬਹੁਤ ਵੱਡੀ ਸੇਵਾ, ਸਵੇਰ ਸ਼ਾਮ ਇੱਥੇ ਆਰਤੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਨਾਲ ਨਾਲ ਹੀ ਅਹ ਸੰਗਤਾਂ ਨੂੰ ਜੋੜਦੇ ਨੇ। ਤਾਂ ਹਾਂਜੀ, ਇੱਧਰ ਇੱਥੇ ਹੀ ਲਾਈਨ 'ਚ ਹੈ।
ਪਰਲੇ ਪਾਸੇ ਤਾਂ ਲਾਉਣੇ ਨਹੀਂ ਜੀ ਆਪਾਂ।
ਬਹੁਤ ਹੀ ਸੁੰਦਰ ਢੰਗ ਦੇ ਨਾਲ ਵੇਰਕਾ ਸਾਹਿਬ, ਮੈਡਮ ਕੰਚਨ ਜੀ, ਮਨੀਸ਼ ਅਰੋੜਾ ਜੀ ਇਹ ਬੂਟੇ ਲਗਾ ਰਹੇ ਨੇ। ਤਾਂ ਸਾਡੇ ਸ਼ਹਿਰ ਜਗਰਾਵਾਂ ਨੂੰ ਵੀ ਇਸ ਤੋਂ ਸੇਧ ਮਿਲੇਗੀ, ਹੋਰ ਧਾਰਮਿਕ ਸੰਸਥਾਨਾਂ ਨੂੰ ਵੀ। ਤੇ ਮੇਰੀ ਗੁਜ਼ਾਰਿਸ਼ ਹੈ ਮਨੀਸ਼ ਜੀ, ਮਨੀਸ਼ ਜੀ ਪਾਣੀ ਦੀ ਜ਼ਰੂਰ ਖਿਆਲ ਰੱਖਣਾ ਜੀ ਹਨਾ, ਜਿਹਦੀ ਮਰਜ਼ੀ ਡਿਊਟੀ ਲਗਾ ਦੇਣਾ।
ਹਾਂਜੀ ਹਾਂਜੀ
ਤਾਂ
ਜ਼ਰੂਰ ਜ਼ਰੂਰ, ਸਵੇਰੇ ਸ਼ਾਮ ਜਦੋਂ ਤੁਸੀਂ ਕਹੋਗੇ ਪਾਣੀ ਓਨਾ ਹੀ ਜਾਊਗਾ।
ਪਾਣੀ ਬਸ ਜੀ ਵੀਰੇ, ਇੱਕ ਇੱਕ ਬਾਲਟੀ ਸਵੇਰ ਸ਼ਾਮ ਇਹਨਾਂ ਨੂੰ।
ਠੀਕ ਹੈ ਜੀ। ਵਾਹ ਜੀ ਵਾਹ, ਬਹੁਤ ਸੁੰਦਰ ਨਜ਼ਾਰਾ।
ਦੋ ਮਹੀਨੇ ਤਾਂ ਲਗਾਤਾਰ ਨਾ ਦੋ ਵਾਰੀ ਪਵੇ ਪਾਣੀ, ਇਹਦੇ ਬਚਣੇ ਆ ਵੀਰੇ।
ਠੀਕ ਹੈ Thank you ਜੀ, ਬਹੁਤ ਬਹੁਤ ਸ਼ੁਕਰੀਆ।
ਇਹ ਹੁਣ-
ਬੋਲ ਸੱਚੇ ਦਰਬਾਰ ਕੀ।
ਵਾਰੀ ਜਦੋਂ ਖੜ ਗਿਆ ਫਿਰ।